ਨਹੀਂ ਨਾ ਨਾ ਕੋਈ ਕਾ ਕੀ ਨਾ ਮੈਂ ਅੱਜ ਤਹੇਲ ਦਾ ਚੱਕਾ ਜਾਮ ਕੀਤਾ ਗਿਆ ਹੈ ਕਿ ਚਾਲ ਨਹੀਂ ਲੱਗਦੀ ਵਾਗਰੂ ਜੀ ਕਾ ਖਾਲਸਾ ਵਾਗਰੂ ਜੀ ਕੀ ਫਤਿਹ ਮੈਂ ਸਰਵਨ ਸਿੰਘ ਬਾਗਪੁਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਕਪੂਰਥਲਾ ਜੋ ਰੇਲਾਂ ਦਾ ਪਹੀਆ ਜਾਮ ਹੋਇਆ ਉਹ ਪੂਰੇ ਦੇਸ਼ 'ਚ ਹੋਇਆ ਨਾ ਕੱਲੇ ਪੰਜਾਬ 'ਚ ਹੋਇਆ ਤੇ ਨਾ ਕੱਲੇ ਕਪੂਰਥਲਾ ਜ਼ਿਲ੍ਹੇ 'ਚ ਹੋਇਆ ਤੇ ਪੂਰੇ ਦੇਸ਼ ਦੇ ਵਿੱਚ ਹੋਇਆ 3 ਤਰੀਕ ਨੂੰ 2021 ਦੇ ਵਿੱਚ ਜੂਪੀ ਲਖੀਨਪੁਰ ਖੇਰੀ ਦੇ ਵਿੱਚ ਕਿਸਾਨਾਂ ਦੇ ਉਤੇ ਠਾਰ ਗੱਡੀਆਂ ਜੜਾ ਗਏ ਚਾਰ ਕਿਸਾਨ ਇੱਕ ਪੱਤਰਕਾਰ ਵੀਰ ਨੂੰ ਛੀਧ ਕੀਤਾ ਉਹਦੇ ਵਿਰੋਧ ਦੇ ਵਿੱਚ ਅਸੀਂ ਜੋ ਪੂਰੇ ਦੇਹ ਨੇ ਇਹ ਰੋਸ ਕੀਤਾ ਤੇ ਜੋ ਸੀਖ ਮਿਸ਼ਰਾ ਅਜੇ ਮਿਸ਼ਰਾ ਜਿਹੜੇ ਆ ਉਹਦੇ ਫਿਰਦੇ ਆ ਮੰਤਰੀਆਂ ਮੰਡਲ ਦੇ ਵਿੱਚ ਭਾਵੇਂ ਐਰ ਕੀ ਉਹਨਾਂ ਨੂੰ ਉਹਨਾਂ ਨੂੰ ਬੁਰੀ ਤਰ੍ਹਾਂ ਲੋਕਾਂ ਰਾਇਆ ਪਰ ਮੋਦੀ ਸਰਕਾਰ ਦੇ ਸੱਜੇ ਖੱਬੇ ਬੈਠੇ ਆ ਅਸੀਂ ਕਹਿਣਾ ਚਾਹੁੰਦੇ ਆ ਕਿ ਇਹਨਾਂ ਦਾ ਤਕਾਣਾ ਜ਼ਿਲ੍ਹੇ ਆ ਇਹਨਾਂ ਦਾ ਟਕਾਣਾ ਸਲਾਖਾਂ ਦੇ ਪਿਛੇ ਆ ਕਿਉਂਕਿ 4-4 5-5 ਕਤਲਾਂ ਦੇ ਜ਼ਿੰਮੇਵਾਰ ਜਿਹੜੇ ਆ ਉਹ ਮੰਤਰੀ ਮੰਡਲ 'ਚ ਨਹੀਂ ਉਹ ਜ਼ਿਲ੍ਹਾਂ ਜਾਣੇ ਚਾਹੀਦੇ ਆ ਉਹਦੇ ਵਿਰੋਧ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਅਸੀਂ ਰੇਲਾਂ ਦਾ ਪਹੀਆ ਜਮ ਕਰ ਰਹੇ ਆ ਨਾਲ 5 ਬੰਦੇ ਸਾਡੇ ਜਿਨ੍ਹਾਂ ਦੇ 302 ਦੇ ਪਰਚੇ ਹੋਏ ਆ ਉੱਥੇ ਹੀ ਭੀੜ ਤੰਤਰ ਨੇ ਉਹਨਾਂ ਦੇ ਬੰਦੇ ਭਾਜਪਾ ਦੇ ਮਾਰੇ 4 ਉਹਨਾਂ ਦਾ ਪਰਚਾ ਜਿਹੜਾ ਉਹ ਸਾਡੇ ਬੰਦਿਆਂ ਦੇ ਬਿਨਾਂ ਵਜ੍ਹਾ 100% ਨਜਾਇਜ਼ ਹੋਇਆ ਤੇ ਉਹਨਾਂ ਦੀ ਕੋਈ ਜਬਾਨਤ ਨਹੀਂ ਕੋਈ ਪੀਲ ਨਹੀਂ ਕੋਈ ਦਲੀਲ ਨਹੀਂ ਅਗਲਾ ਜੋ ਸਾਡੇ ਪੰਜਾਬ ਦੇ ਵਿੱਚ ਝੋਨੇ ਦੀ ਚਿਕਾਈ ਨੂੰ ਇੱਕ ਤਰੀਕ ਨੂੰ ਝੋਨੇ ਦੀ ਬੋਲੀ ਸ਼ੁਰੂ ਹੁੰਦੀ ਆ ਪਰ ਨਹੀਂ ਹੋਈ ਕਿਉਂਕਿ ਸਰਕਾਰ ਕੇਂਦਰ ਦੀ ਹਰਿਆਣਾ ਦੇ ਪੰਜਾਬ ਨੂੰ ਟਾਰਗੇਟ ਕਰ ਰਹੀ ਆ ਕਿਉਂਕਿ ਇੱਥੇ ਸੰਘਰਸ਼ੀ ਯੋਧਿਆਂ ਦੀਆਂ ਧਰਤੀਆਂ ਐ ਇੱਥੋਂ ਸੰਘਰਸ਼ੀ ਜੰਮਦੇ ਆ ਤੇ ਉਹਨਾਂ ਨੇ ਵੇਖਿਆ ਕਿ ਇਹਨਾਂ ਨੂੰ ਖੱਜਲ ਖਰਾਬ ਕਰਕੇ ਵੇਖੀਏ ਪਰ ਕੇਂਦਰ ਦੇ ਪੰਜਾਬ ਨੂੰ ਕਹਿਣਾ ਚਾਹੁੰਦੇ ਆ ਤੇ ਇਹ ਖੇਡਾਂ ਜਿਹੜੀਆਂ ਤੁਹਾਨੂੰ ਬਹੁਤ ਮਹਿੰਗੀਆਂ ਪੈਣਗੀਆਂ ਜਲਦ ਤੋਂ ਜਲਦ ਪੰਜਾਬ ਦੇ ਲੋਕਾਂ ਦਾ ਝੋਨਾ ਜਿਹੜਾ ਉਹਦਾ ਐਲਾਨ ਕਰਕੇ ਕਿਸਾਨਾਂ ਨੂੰ ਆੜਤੀਆਂ ਨੂੰ ਬਾਰਦਾਣਾ ਜਲਦ ਤੋਂ ਜਲਦ ਮੁਹੱਈਆ ਕਰਾ ਕੇ ਤੇ ਕਿਸਾਨਾਂ ਦੀ ਫਸਲਾਂ ਜਿਹੜੀਆਂ ਉਹ ਚਗਾਈਆਂ ਜਾਂ ਜਿੰਨਾ ਚਿਰ ਇੱਥੇ ਕੋਈ ਨਾ ਕੋਈ ਅਫਸਰ ਨਹੀਂ ਆਉਂਦਾ ਆ ਕੇ ਸਾਨੂੰ ਭਰੋਸਾ ਨਹੀਂ ਦਿੰਦਾ ਕਪੂਰਥਲੇ ਸੁਲਤਾਨਪੁਰ ਸਬ ਡਿਵੀਜ਼ਨ ਦਾ ਉਹਨਾਂ ਦੇ ਰ ਸੰਘਰਸ਼ ਜਿਹੜਾ ਇੱਥੇ ਜਾਰੀ ਰਹਿਣਾ ਬਾਕੀ ਜ਼ਿਲ੍ਹਿਆਂ ਚ ਭਾਵੇਂ 2 ਘੰਟੇ ਦਾ ਪਰ ਸਾਡਾ ਜਿਹੜਾ ਉਹ ਵੱਖਰਾ ਨਵੇਕਲਾ ਇਸ ਕਰਕੇ ਹੋ ਗਿਆ ਕਿ ਝੋਨਾ ਸਾਡੇ ਇਸ ਜ਼ਿਲ੍ਹੇ ਦੇ ਵਿੱਚ ਜ਼ਿਆਦਾ ਤੇ ਝੋਨਾ ਜਿਹੜਾ ਉਹ ਚੁੱਕਿਆ ਨੂੰ ਜਾ ਰਿਹਾ ਅਸੀਂ ਉਹ ਪੰਜਾਬ ਦੀ ਸਰਕਾਰ ਤੋਂ ਵੀ ਜਵਾਬ ਮੰਗਦੇ ਆ ਕਿ ਕੀ ਝੋਨਾ ਲਾਉਣਾ ਪਾ ਪਿਆ ਜੇ ਝੋਨੇ ਦਾ ਚੌਲ ਕੇਂਦਰ ਦੀ ਸਰਕਾਰ ਨੂੰ ਚਾਹੀਦੇ ਆ ਤੇ ਇਹ ਪਰਾਲੀ ਵੀ ਜੋ ਪਿਛਲੇ ਕੱਲ ਦੇ ਹੰਦਨਾ ਦੇ ਵਿੱਚ ਖਬਰਾਂ ਆਈਆਂ ਕਿ ਪੁਲਿਸ ਤੇ ਜੋ ਨਿਊਟਰਲ ਅਫਸਰ ਜਿਹੜੇ ਉਹ ਪੰਜਾਬ ਸਰਕਾਰ ਨੇ ਨਿਯੁਕਤ ਕੀਤੇ ਆ ਅਸੀਂ ਆਨੇ ਵੀ ਇਹਨਾਂ ਦੀ ਲੋੜ ਨਹੀਂ ਕੋਈ ਸਹੀ ਅੱਗ ਨਹੀਂ ਲਾਉਂਦੇ ਸਾਨੂੰ ਦਿਓ 7000 ਰੁਪਇਆ ਕਿਉਂ ਅੱਗ ਲਾਵਾਂਗੇ ਪਰ ਚੌਲ ਤੇ ਤੁਹਾਨੂੰ ਚਾਹੀਦੇ ਆ ਤੇ ਪਰਾਲੀ ਕਿਹਨੇ ਖੜਨੀ ਆ ਇਸ ਕਰਕੇ ਪਰਾਲੀ ਦੇ ਮੁੱਦੇ ਦੇ ਵੀ ਅਸੀਂ ਸੰਘਰਸ਼ ਲੀਕਣ ਦੀਆਂ ਤਿਆਰੀਆਂ ਕਰ ਰਹੇ ਆ ਪੰਜਾਬ ਦੀ ਸਰਕਾਰ ਇਹਨਾਂ ਗੱਲਾਂ ਤੋਂ ਬਾਝਾ ਜਾਵੇ ਆਉਣ ਵਾਲਾ ਸਮਾਂ ਜਿਹੜਾ ਇਹਦੇ ਵਿੱਚ ਵੱਡੇ ਸੰਘਰਸ਼ ਲੀਕ ਕੇ ਪੰਜਾਬ ਦੀ ਸਰਕਾਰ ਦੇ ਸਾਹਮਣੇ ਕਰਾਂਗੇ ਸਰਪੁਰ ਸਾਹਿਬ ਪਿਛਲੇ ਜਨੀਆਂ ਸੁਲਤਾਨਪੁਰ ਦੀ ਚਾਰ ਕਿਸਾਂ ਦਾ ਪਰਚਾ ਵੀ ਹੋਇਆ ਪਰਾਲੀ ਨੂੰ ਅੱਗ ਲਾਉਂਦਾ ਕੀ ਕਹਿਣਾ ਚਾਹੁੰਦੇ ਇਸ ਵਾਰ ਬਹੁਤ ਜ਼ਿਆਦਾ ਘਟਿਆ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਦਾ ਜਿਹੜਾ ਰੋਲ ਆ ਤੇ ਬਹੁਤ ਜਿਆਦਾ ਮੜਾ ਉਹ ਇਹ ਅਸੀਂ ਇਹ ਗੱਲ ਚਾਹੁੰਦੇ ਆ ਕਿ ਜੇ ਤੁਸੀਂ ਚੋਣ ਲੈਣੇ ਆ ਤੇ ਜਾਂ ਪਰਾਲੀ ਚੋਕੇ ਲੈ ਲਿਓ ਜਾਂ ਕਿਸਾਨਾਂ ਨੂੰ ਅੱਗ ਲਾਉਣ ਦਿਓ ਇਹ ਪਰਚਿਆਂ ਦੇ ਅਸੀਂ ਪੂਰ ਜ਼ੋਰ ਨਖਾਈਦੀ ਕਰਦੇ ਆ ਇਹ ਆਉਣ ਵਾਲੇ ਸਮੇਂ ਚ ਪਰਚੇ ਜਿਹੜੇ ਰੱਦ ਕਰਾਵਾਂਗੇ ਧੰਨਵਾਦ ਜੀ ਬੜੇ ਸੋਨ ਨਾ ਵਿਕਾਸ ਗੁਪਤਾ ਨਾ ਅਤੀ ਸਿੰਘਦਾਰ ਸੁਲਤਾਨਪੁਰ ਲੋਧੀ ਇੱਥੇ बतौर ਡਿਊਟੀ ਰਜਿਸਟਰਡ ਮੇਰੀ ਡਿਊਟੀ ਲਗਾਈ ਗਈ ਆ ਜੋ ਕਿਸਾਨ ਵੀਰਾਂ ਵੱਲੋਂ ਧਰਨਾ ਲਗਾਇਆ ਜਾ ਰਿਹਾ ਵਾ ਔਰ ਧਰਨਾ ਸ਼ਾਂਤੀਪੂਰਵਕ ਤਰੀਕੇ ਨਾਲ ਲਗਾਇਆ ਜਾ ਰਿਹਾ ਵਾ ਇਹ ਕੋਈ ਅਮਨ ਨੂੰ ਅਮਨ ਸ਼ਾਂਤੀ ਮੇਨਟੇਨ ਕਰਦੇ ਹੋਏ ਤੰਨਾ ਲਗਾਇਆ ਜਾ ਰਿਹਾ ਕਿਸਾਨਾਂ ਵੱਲੋਂ ਬਾਕੀ ਜੋ ਤੁਸੀਂ ਦੱਸਿਆ ਕਿ ਇਹਨਾਂ ਵੱਲੋਂ ਖਰੀਦਾਰੇ ਮੰਗ ਕੀਤੀ ਗਈ ਹੈ ਉਹ ਸਰਕਾਰੀ ਪੱਧਰ ਤੇ ਡਿਸਕਸ਼ਨ ਚੱਲਦੀ ਪਈ ਹੈ ਉਮੀਦ ਹੈ ਛੇਤੀ ਕਿਸੇ ਨਾ ਕਿਸੇ ਨਤੀਜੇ ਤੇ ਪਹੁੰਚਾਂਗੇ ਕਿਸਾਨਾਂ ਵੱਲੋਂ ਅਨਮਿੱਥੇ ਸਮੇਂ ਲਈ ਇਹ ਤੰਨਾ ਰੰਭਿਆ ਗਿਆ ਹੈ ਉਹ ਕਹਿੰਦੇ ਜਦੋਂ ਤੱਕ ਸਰਕਾਰੀ ਖਰੀਦ ਜ਼ਿਲ੍ਹਾ ਕਪੂਰਥਾ ਦੇ ਵਿੱਚ ਸ਼ੁਰੂ ਨਹੀਂ ਹੁੰਦੀ ਕਿਸਾਨਾਂ ਦੀ ਫਸਲ ਨਹੀਂ ਖੋਡੀ ਜਾਂਦੀ ਤਦ ਤੱਕ ਇਹ ਤੰਨਾ ਜਾਰੀ ਰਹੇਗਾ ਮੈਂ ਉਹੀ ਦੱਸਿਆ ਕਿ ਇਹ ਸਰਕਾਰੀ ਪੱਧਰ ਤੇ यदि डिस्कशन चलती पई आ जिदा ही कुछ नतीजा निकलता वा मीडिया परसन भी दस दिता जाएगा किसान भीर भी बारे सूचना दे दी जाएगी और तो गलबात की हल करने